ਗ੍ਰਿਲ ਆ ਹਨਾ?
ਹਾਂਜੀ।
ਅਸਲੀ ਗ੍ਰਿਲ ਆਂਦੀ, ਅੱਜ ਕੱਲ ਥਾਰਾਂ ਦੇ ਵਿੱਚ ਬਹੁਤ ਪਾਈ ਫਿਰਦੇ ਆ ਮੁੰਡੇ।
ਹਾਂਜੀ, ਲਾਈਟਾਂ, ਗ੍ਰਿਲ, ਬੰਪਰ ਸਾਰਾ ਕੁਝ ਪੈ ਜਾਂਦਾ ਜੀ।
ਹਾਂ, ਪਰ ਹਾਂ, ਉਹ ਗੱਲ ਨਹੀਂ ਬਣਦੀ ਨਾ ਫਿਊਲ ਦੇ।
ਨਹੀਂ ਬਣ ਜੀ 22 ਇੰਚ ਦੇ USA ਤੋਂ ਇੰਪੋਰਟ ਹੁੰਦੇ ਆ, ਸਭ ਤੋਂ ਮਹਿੰਗੇ ਅਲੋਏ ਆ ਜੀ।
US ਤੋਂ ਇੰਪੋਰਟ ਹੁੰਦੇ ਆ, ਠੀਕ ਆ।
ਹਾਂਜੀ, ਸਿੱਧਾ US ਤੋਂ ਇੰਪੋਰਟ ਹੁੰਦੇ ਆ।
ਮੇਰੇ ਹਿਸਾਬ ਨਾਲ ਜਿੰਨੇ ਦੇ ਅਲੋਏ ਵੀਲ ਪਏ ਆ, ਨਵੀਂ ਗੱਡੀ ਆ ਜਾਂਦੀ ਹੈ ਨਾ।
ਉਹਨੇ ਦੀ ਨਵੀਂ ਗੱਡੀ ਆ ਜਾਂਦੀ ਹੈ।
ਨੰਬਰ ਵੀ ਬਹੁਤ ਵਧੀਆ ਹੈ ਇਹਦਾ ਤਾਂ।
ਨੰਬਰ ਵੀ 0005 ਜੀ ਲੁਧਿਆਣੇ ਦਾ।
0005 ਆ ਬਈ, VIP number ਦੀ ਗੱਡੀ ਆ ਬਈ। Rubicon ਦਾ ਡੋਰ ਰੋਇਲ ਰੋਇਸ ਵਾਂਗ ਖੁੱਲਦਾ ਹੈ ਹਨਾ, ਜਮਾਂ ਹੀ।
ਡੋਰ, ਹਾਂਜੀ ਹਾਂਜੀ, ਰੋਲਸ ਰੋਇਸ ਵਾਂਗੂ, ਹਾਂਜੀ, ਆਪੋਜ਼ਿਟ ਸਾਈਡ ਇਹਦਾ ਗੇਟ।
ਆਹ ਚੀਜ਼ ਆਹ ਜਿਹੜੀ ਵਿੰਟੇਜ ਗੱਡੀਆਂ ਦੀ ਪਛਾਣ ਇੱਥੋਂ ਹੁੰਦੀ ਹੈ ਹਨਾ।
ਹਾਂਜੀ,
ਉਹ ਰਾਜੇ ਮਹਾਰਾਜਿਆਂ ਦੇ ਵੇਲੇ ਇਦਾਂ ਦੀਆਂ ਗੱਡੀਆਂ ਚੱਲਦੀਆਂ ਸੀਗੀਆਂ। ਆਹ ਗੱਡੀ ਦੇਖੋ, ਤੇ ਦੇਣੀ ਹੋਵੇ ਗੱਡੀ ਕਿਸੇ ਨੂੰ ਤੇ ਫਿਰ ਕਿੰਨੇ ਦੀ ਦਿੰਦੇ ਆ ਆਪਾਂ?
ਇਹ ਆਪਾਂ ਸਿਰਫ ਜੀ ਜਾਂ ਤਾਂ ਗਾਣਿਆਂ ਦੀ ਸ਼ੂਟਿੰਗ ਵਾਸਤੇ ਦਿੰਨੇ ਆ ਜਾਂ ਵਿਆਹਾਂ ਵਾਸਤੇ ਦਿੰਨੇ ਆ।
ਓਕੇ।
ਇਹਦੀ ਸਟਾਰਟਿੰਗ ਰੇਂਜ 25,000 ਤੋਂ ਸ਼ੁਰੂ ਹੋ ਜਾਂਦੀ ਹੈ ਜੀ।
25,000 ਤੋਂ ਸਟਾਰਟਿੰਗ। ਸਿੱਧੂ ਨੇ ਮੁੱਲ ਵਧਾਤਾ ਨਾ ਇਹ ਗੱਡੀ ਦਾ, ਜਦੋਂ ਦਾ ਵੀ ਗਾਣਿਆਂ ਚ ਆਈ ਇਹ ਗੱਡੀ।
ਹਾਂਜੀ ਹਾਂਜੀ, ਇਹਦੀ ਨਵੀਂ ਦਾ ਰੇਟ ਵੀ ਜੀ ਮਹਿੰਗਾ ਹੋਈ ਜਾ ਰਿਹਾ।
ਹਾਂ
4 ਕਰੋੜ 40 ਲੱਖ ਦੀ ਹੁਣ ਨਵੀਂ ਆ।
ਹਾਂ, ਆਹ ਚੀਜ਼ ਕਰਕੇ ਮਸ਼ਹੂਰ ਹੈ ਗੱਡੀ। ਆ ਗੱਡੀ ਆ, ਠੀਕ ਆ। ਆ ਇੱਕ ਤਾਂ ਹੋ ਗਈ ਰੇਂਜ, ਇੱਕ ਹੋ ਗਈ g wagon Rubicon।
ਹਾਂਜੀ
ਆ ਇਕੱਠਾ ਪੈਕੇਜ ਲੈਣਾ ਹੋਵੇ?
ਹਾਂਜੀ, ਇਕੱਠਾ ਪੈਕੇਜ ਵੀ ਮਿਲ ਜਾਂਦਾ ਜੀ, ਉਹਦੇ 'ਚ ਜਿੱਦਾਂ ਡਿਸਕਾਊਂਟ ਹੋ ਜਾਂਦਾ ਤੁਹਾਨੂੰ।
ਡਿਸਕਾਊਂਟ ਹੋ ਜਾਂਦਾ ਕਦੇ ਇਦਾਂ।
ਹਾਂਜੀ, Mercedes ਦੀ Maybach।
ਇਹ ਗੱਡੀ ਦਾ ਲਗਜ਼ਰੀ ਭੁੱਲ ਜਾਓ, ਆਹ ਗੱਡੀ 'ਚ ਜਿਹੜਾ ਬਹਿ ਗਿਆ ਨਾ, ਉਹ ਸਾਰੀ ਗੱਡੀਆਂ ਨੂੰ ਭੁੱਲ ਜੂਗਾ, ਇੰਨੀ ਲਗਜ਼ਰੀ ਗੱਡੀ ਆ।
ਹਾਂਜੀ, ਇਹ ਭੁੱਲ ਜਾਂਦਾ ਜੀ। ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੀ ਗੱਡੀਆਂ ਆਪਣੀਆਂ ਬਹੁਤੀਆਂ ਗੱਡਖਾਨਾ ਤੁਸੀਂ ਦੇਖ ਰਹੇ ਹੋ, ਰੇਂਜਾਂ, ਵੈਗਨਾਂ, ਰੂਬੀਕੋਨਾ ਤੇ ਉਹ ਵਿੰਟੇਜ ਗੱਡੀ ਆ। ਤੇ ਅੱਜ ਅਸੀਂ ਕੋਈ ਸੈਕਿੰਡ ਹੈਂਡ ਕਾਰ ਡੀਲਰ ਕੋਲ ਨਹੀਂ ਆਏ, ਅੱਜ ਅਸੀਂ ਆਏ ਆ ਵੈਡਿੰਗ ਗੱਡੀਆਂ ਵਾਲਿਆਂ ਕੋਲ, ਜਿਹੜੀਆਂ ਵੈਡਿੰਗ ਗੱਡੀਆਂ ਦਿੰਦੇ। ਕਿੱਦਾਂ, ਕੀ ਹਾਲ ਚਾਲ ਹੈ ਵੀਰੇ?
ਵਧੀਆ ਜੀ, ਵਧੀਆ।
ਤੇ ਵੀਰੇ ਆਪਣਾ ਪਹਿਲਾਂ ਫਰਮ ਦਾ ਨਾਮ ਦੱਸ ਦਈਏ।
ਆਪਣੀ ਫਰਮ ਦਾ ਨਾਮ ਹੈ ਜੀ ਦਸ਼ਮੇਸ਼ luxury wedding cars. ਆਪਣਾ ਫਿਰੋਜ਼ਪੁਰ ਰੋਡ ਤੇ ਦਫ਼ਤਰ ਹੈ ਜੀ।
ਓਕੇ, ਠੀਕ। ਮੰਨ ਲਓ ਜੇ ਇਧਰੋਂ ਆਣਾ ਹੋਵੇ? ਹਾਂ, ਓਕੇ।
ਮੁੱਲਾਂਪੁਰ ਤੋਂ ਜ਼ਿਆਦਾ ਆਪਾਂ ਲੁਧਿਆਣੇ ਵੱਲ ਨੂੰ ਜਾਂਦੇ ਹਾਂ ਤਾਂ ਆਪਣਾ ਆਫਿਸ ਆਉਂਦਾ ਜੀ ਮੇਨ ਰੋਡ ਤੇ ਜਮਾ।
ਤੇ ਲੁਧਿਆਣੇ ਇਧਰੋਂ ਬੱਸ ਅੱਡੇ ਤੋਂ ਫਿਰੋਜ਼ਪੁਰ ਰੋਡ ਤੇ, ਠੀਕ ਆ।
ਹਾਂਜੀ
ਤੇ ਅੱਜ ਆਪਣੇ ਕੋਲ ਗੱਡੀਆਂ Rubicon ਵੀ ਹੈ। ਕਈ ਕਹਿੰਦੇ ਆ ਵੀ Rubicon ਸਾਡੇ ਕੋਲ ਆ, ਬਟ ਆਪਣੇ ਕੋਲ ਵੀ Rubicon ਹੈਗੀ ਆ ਹਨਾ, ਉਹ ਵੀ ਚਿੱਟੇ ਕਲਰ ਦੀ।
ਹਾਂਜੀ ਹਾਂਜੀ ਹਾਂਜੀ,
ਤੇ ਵਿੰਟੇਜ ਗੱਡੀ ਵੀ ਹੈ, G63 ਵੀ ਹੈਗੀ ਆ।
ਗੱਡੀਆਂ ਆਪਣੇ ਕੋਲ ਜੀ ਸਾਰੀਆਂ ਹੈਗੀਆਂ, ਮਸਟੈਂਗ, ਪੋਰਸ਼, ਬੌਕਸਟਰ, ਕਨਵਰਟੇਬਲ, ਨਵੀਂ ਡਿਫੈਂਡਰ ਵੀ ਹੈਗੀ ਜੀ, ਉਹ ਸਿਰਫ ਆਪਣੇ ਕੋਲ ਹੈਗੀ ਹੈ।
ਹਾਂ, ਓਕੇ, ਠੀਕ ਆ। ਉਹ ਵਿਆਹ ਤੇ ਗਈਆਂ ਹੋਈਆਂ, ਕਿ ਬੁਕਿੰਗ ਹੀ ਬਹੁਤ ਹੁੰਦੀ ਹੋਣੀ ਆ।
ਅੱਜ ਉਹ ਵਿਆਹ ਤੇ ਗਈਆਂ। ਹਾਂਜੀ, ਬਹੁਤ ਹੈ ਜੀ, ਡਿਫੈਂਡਰ ਦਾ ਤਾਂ ਕਰੇਜ਼ ਬਹੁਤ ਹੋ ਗਿਆ ਜੀ ਹੁਣ।
ਠੀਕ ਆ। ਤੇ ਆਪਾਂ ਗੱਲ ਕਰੀਏ ਇਹ ਵਿੰਟੇਜ ਦੀ, ਆ ਵਿੰਟੇਜ ਗੱਡੀ ਦੀ, ਰੋਇਲ ਰੋਇਸ ਵਾਲਿਆਂ ਦੀ ਕਹਿੰਦੇ।
ਹਾਂਜੀ, ਰੋਲਸ ਰੋਇਸ।
ਹਾਂ, ਚਿੱਟੀ ਗੱਡੀ।
ਹਾਂਜੀ ਹਾਂਜੀ, ਵਿੰਟੇਜ ਹੈ ਜੀ ਇਹ, ਇਹਦੀ ਵੀ ਡਿਮਾਂਡ ਬਹੁਤ ਹੈ ਜੀ।
ਹੂੰ ਹੂੰ
ਜਿੱਦਾਂ ਇਹ ਬਜਟ ਫਰੈਂਡਲੀ ਆ ਜਾਂਦੀ ਹੈ ਜੀ, ਘੱਟ ਬਜਟ ਦੇ ਵਿੱਚ ਆਪਾਂ ਇਹ ਅਵੇਲੇਬਲ ਕਰਾ ਦਈਦੀ।
ਹਾਂ, ਓਕੇ। ਘੱਟ ਬਜਟ ਦੇ ਵਿੱਚ ਹੁਣ ਆਹ ਜਿੱਦਾਂ ਅਸੈਸਰੀ ਵਗੈਰਾ ਲੱਗੀ ਹੋਈ ਹੈ ਹਨਾ, ਇੱਕ ਤਾਂ ਇਹਦਾ, ਹਾਂ ਠੀਕ ਆ, ਇੱਕ ਇਹਦਾ ਡੋਰ ਰੋਇਲ ਰੋਇਸ ਵਾਂਗ ਖੁੱਲਦਾ ਹੈ ਹਨਾ, ਜਮਾਂ ਹੀ।
ਹਾਂਜੀ, ਸਾਰੀ ਅਸੈਸਰੀ ਵੀ ਇਹ ਤੇ ਵਿੰਟੇਜ ਵਾਲੀ ਲੱਗੀ ਹੈ ਜੀ। ਡੋਰ, ਹਾਂਜੀ ਹਾਂਜੀ, ਰੋਲਸ ਰੋਇਸ ਵਾਂਗੂ, ਹਾਂਜੀ, ਆਪੋਜ਼ਿਟ ਸਾਈਡ ਇਹਦਾ ਗੇਟ ਖੁੱਲਦਾ ਜੀ।
ਮੋਡੀਫਾਈ ਕਰਾਈ ਹੋਈ ਆ। ਤੇ ਇਦਾਂ ਦੇ ਸਟੀਅਰਿੰਗ ਵਗੈਰਾ ਦੇਖੋ ਹਨਾ। ਤੇ ਇਹ ਗੱਡੀ ਦੀ ਵੀਰੇ ਡਿਮਾਂਡ ਹੁੰਦੀ ਹੈ ਫਿਰ ਵਿਆਹਾਂ ਤੇ?
ਬਹੁਤ ਹੈ ਜੀ, ਇਹਦੀ ਡਿਮਾਂਡ ਹੁਣ ਬਹੁਤ ਵੱਧ ਗਈ ਹੈ ਹੁਣ।
ਬਹੁਤ ਡਿਮਾਂਡ ਆ। ਹੁਣ ਅੱਜ ਜਿੱਦਾਂ ਇੱਥੇ ਹਨਾ, ਇੱਥੇ ਕਪਲ ਵਗੈਰਾ ਬਹਿਣਾ ਆ, ਉਧਰ ਡਰਾਈਵਰ, ਤੇ ਇਹ ਗੱਡੀ ਦੀ ਰੂਫ ਵਗੈਰਾ ਵੀ ਲੱਗ ਜਾਂਦੀ।
ਹਾਂਜੀ, ਇਹ ਕਨਵਰਟੇਬਲ ਹੈ ਜੀ।
ਇਹ ਇੱਥੋਂ ਤੱਕ ਆਹ ਦੇਖੋ, ਆਹ ਚੀਜ਼ ਆਹ ਜਿਹੜੀ ਵਿੰਟੇਜ ਗੱਡੀਆਂ ਦੀ ਪਛਾਣ ਇੱਥੋਂ ਹੁੰਦੀ ਹੈ ਹਨਾ।
ਹਾਂਜੀ।
ਉਹ ਰਾਜੇ ਮਹਾਰਾਜਿਆਂ ਦੇ ਵੇਲੇ ਇਦਾਂ ਦੀਆਂ ਗੱਡੀਆਂ ਚੱਲਦੀਆਂ ਸੀਗੀਆਂ। ਆਹ ਗੱਡੀ ਦੇਖੋ। ਇੱਥੋਂ ਮਤਲਬ ਕਪਲ ਬੈਠੂਗਾ ਹਨਾ, ਫਿਰ ਉਹਦੀ ਮੇਨ ਐਂਟਰੀ ਹੋਊਗੀ ਪੈਲੇਸ ਦੇ ਵਿੱਚ।
ਹਾਂਜੀ।
ਠੀਕ ਆ। ਆ ਇਹਦੀ ਰੂਫ ਵਗੈਰਾ, ਹਾਂ, ਇਹਦੀ ਰੂਫ ਵਗੈਰਾ ਅੱਛਾ ਉੱਤੇ ਆ ਜਾਂਦੀ।
ਹਾਂਜੀ, ਇਹ ਖੁੱਲ ਵੀ ਜਾਂਦੀ ਹੈ, ਇਹਦੀ ਛੱਤ ਬੰਦ ਵੀ ਹੋ ਜਾਂਦੀ ਹੈ।
ਠੀਕ ਆ। ਤੇ
ਜੇ ਮੀਂਹ ਮੂੰਹ ਆ ਗਏ ਤਾਂ ਬੰਦ ਕਰ ਦਈਦੀ ਹੈ, ਨਹੀਂ ਤਾਂ ਓਪਨ ਹੀ ਰੱਖੀ ਦੀ।
ਓਕੇ, ਤੇ ਦੇਖੋ ਵੀ ਮਿੱਤਰੋ, ਗੱਡੀ ਵਿੰਟੇਜ ਆ। ਗੱਡੀ ਦੀ ਇੱਕ ਵਾਰੀ ਲੰਬਾਈ ਦੇਖੋਗੇ ਨਾ, ਤੇ ਇੱਕ ਵਾਰੀ ਤਾਂ ਪਹਿਲਾਂ ਅਲੋਏ ਵੀਲਾਂ ਤੇ ਨਿਗਾਹ ਮਾਰੋ। ਇਹੋ ਜਿਹੇ ਅਲੋਏ ਵੀਲ ਤਾਂ ਨਵੀਂ ਗੱਡੀ ਨੂੰ ਨਹੀਂ ਆਉਂਦੇ ਹਨਾ, ਇਹ ਵਿੰਟੇਜ ਗੱਡੀਆਂ ਨੂੰ ਆਉਂਦੇ ਸੀਗੇ।
ਹਾਂਜੀ, ਅਲੋਏ ਵੀ ਇਹਦੇ ਵਿੰਟੇਜ ਹੈ ਜੀ। ਹਾਂਜੀ।
ਵਿੰਟੇਜ ਤਾਂ ਵਿੰਟੇਜ ਹੀ ਆ ਬਈ। ਦੇਖੋ, ਤਿਆਰ ਹੋਈ ਹੋਈ ਆ ਗੱਡੀ, ਜਮਾਂ ਹੀ ਘੈਂਟ ਗੱਡੀ ਆ। ਤੇ ਵੀਰੇ, ਜਿੱਦਾਂ ਹੁਣ ਇਹਦਾ ਰੈਂਟ ਤੇ ਦੇਣੀ ਹੋਵੇ ਗੱਡੀ ਕਿਸੇ ਨੂੰ, ਤੇ ਫਿਰ ਕਿੰਨੇ ਦੀ ਦਿੰਦੇ ਆ ਆਪਾਂ?
ਇਹ ਆਪਾਂ ਸਿਰਫ ਜੀ ਜਾਂ ਤਾਂ ਗਾਣਿਆਂ ਦੀ ਸ਼ੂਟਿੰਗ ਵਾਸਤੇ ਦਿੰਦੇ ਆ ਜਾਂ ਵਿਆਹਾਂ ਵਾਸਤੇ ਦਿੰਦੇ ਆ।
ਓਕੇ।
ਇਹਦੀ ਸਟਾਰਟਿੰਗ ਰੇਂਜ 25,000 ਤੋਂ ਸ਼ੁਰੂ ਹੋ ਜਾਂਦੀ ਹੈ ਜੀ।
25,000 ਤੋਂ ਸਟਾਰਟਿੰਗ ਰੇਂਜ ਆ।
ਹਾਂਜੀ।
ਤੇ ਗੱਡੀ ਫਿਰ ਕਿੱਥੇ, ਮਤਲਬ ਕਿਹੜੇ ਕਿਹੜੇ ਲੋਕਲ ਹੀ ਰੱਖੀ ਹੈ ਕਿ ਦੂਰ ਦੂਰ ਤੱਕ?
ਨਹੀਂ ਜੀ, ਪੰਜਾਬ 'ਚ ਜਿੱਥੇ ਮਰਜ਼ੀ ਭੇਜ ਦੇਈਦੀ ਹੈ ਜੀ।
ਪੰਜਾਬ ਦੇ ਵਿੱਚ ਜਿੱਥੇ ਮਰਜ਼ੀ। ਮੰਨ ਲਓ ਹੁਣ ਜਿੱਦਾਂ ਆਪਾਂ ਇਹ ਲੁਧਿਆਣੇ ਖੜੇ ਆ ਬਈ, ਜਲੰਧਰ ਚਾਹੀਦੀ ਗੱਡੀ, ਮਿਲ ਜੂਗੀ ਨਾ?
ਹਾਂਜੀ, ਮਿਲ ਜੂਗੀ ਜੀ। ਪੂਰੇ ਪੰਜਾਬ 'ਚ ਜਿੱਥੇ ਮਰਜ਼ੀ ਭੇਜ ਦਾਂਗੇ।
ਤੇ ਆਪਣਾ ਟਾਈਮ ਤੇ ਪਹੁੰਚ ਜਾਊਗਾ ਡਰਾਈਵਰ ਵੀ, ਜਿੱਦਾਂ ਵਿਆਹ ਆ ਕਿਸੇ?
ਪੂਰੇ ਜੀ, ਸਵੇਰੇ 8 ਵਜੇ ਤੋਂ ਪਹਿਲਾਂ ਗੱਡੀਆਂ ਉੱਥੇ ਖੜੀਆਂ ਹੁੰਦੀਆਂ ਜੀ।
ਠੀਕ ਆ। ਤੇ ਹੁਣ ਆਪਣੇ ਕੋਲ ਆ ਗਈ ਬਈ, ਕਹਿ ਲਓ ਵੀ ਜਹਾਜ਼ Rubicon ਹਨਾ, ਥਾਰਾਂ ਸ਼ਾਰਾਂ Rubicon ਆਪਣੇ ਕੋਲ ਸਾਰੀਆਂ ਆ।
Rubicon, ਹਾਂਜੀ। ਹਾਂਜੀ, ਸਾਰੀਆਂ ਹੈਗੀਆਂ।
ਤੇ ਇਹ ਹੈਗੀ ਆ ਬਈ ਗੱਡੀ, ਪਹਿਲਾਂ ਤਾਂ ਗੱਡੀ ਦੇ ਨਾ ਤੁਸੀਂ ਲੁੱਕ ਦੇਖੋ ਇੱਕ ਵਾਰੀ, ਚਿੱਟੇ ਕਲਰ ਦੀ ਆ। ਗੱਡੀਆਂ ਲੋਕਾਂ ਕੋਲ ਵੀ ਬਹੁਤ ਹੋਣੀਆਂ, ਪਰ ਆਪਣੇ ਤੋਂ ਵਾਈਟ ਕਲਰ ਦੀ Rubicon ਖੜੀ ਹੈ ਨਾ।
ਹਾਂਜੀ।
ਆ ਹੁਣ Rubicon ਦੀ ਆ ਅਸਲੀ ਗ੍ਰਿਲ ਆ ਹਨਾ, ਅਸਲੀ ਗ੍ਰਿਲ ਆਂਦੀ।
ਹਾਂਜੀ।
ਅੱਜ ਕੱਲ ਥਾਰਾਂ ਦੇ ਵਿੱਚ ਬਹੁਤ ਪਾਈ ਫਿਰਦੇ ਆ ਮੁੰਡੇ।
ਹਾਂਜੀ, ਲਾਈਟਾਂ, ਗ੍ਰਿਲ, ਬੰਪਰ ਸਾਰਾ ਕੁਝ ਪੈ ਜਾਂਦਾ ਜੀ, ਨਹੀਂ ਬਣਦੀ।
ਹਾਂ, ਪਰ ਹਾਂ ਉਹ ਗੱਲ ਨਹੀਂ ਬਣਦੀ ਨਾ, Rubicon Rubicon ਹੀ ਆ, ਫਿਰ ਥਾਰ ਤਾਂ ਥਾਰ ਹੀ ਆ।
ਅਲੋਏ ਚੈੱਕ ਕਰੋ ਜੀ ਇਹਦੇ ਤੁਸੀਂ ਪਹਿਲਾਂ।
ਹਲੋ, ਇੱਕ ਵਾਰੀ ਚੈੱਕ ਕਰਾਈ ਵੀ ਗੱਡੀ ਦੇ ਬਈ, ਆ ਤਾਂ ਤਬਾਹੀ ਹੈ ਜਮਾਂ ਹੀ।
ਫਿਊਲ ਕੰਟਰਾ ਜੀ, 22 ਇੰਚ ਦੇ, USA ਤੋਂ ਇੰਪੋਰਟ ਹੁੰਦੇ ਆ, ਸਭ ਤੋਂ ਮਹਿੰਗੇ ਅਲੋਏ ਆ ਜੀ।
ਫਿਊਲ ਦੇ US ਤੋਂ ਇੰਪੋਰਟ ਹੁੰਦੇ ਆ, ਠੀਕ ਆ।
ਹਾਂਜੀ, ਸਿੱਧਾ US ਤੋਂ ਇੰਪੋਰਟ ਹੁੰਦੇ ਆ।
ਮੇਰੇ ਹਿਸਾਬ ਨਾਲ ਜਿੰਨੇ ਦੇ ਲੋਹੇ ਵੀਲ ਪਏ ਆ, ਨਵੀਂ ਗੱਡੀ ਆ ਜਾਂਦੀ ਹੈ ਨਾ।
ਉਹਨੇ ਦੀ ਨਵੀਂ ਗੱਡੀ ਆ ਜਾਂਦੀ ਹੈ।
ਨੰਬਰ ਵੀ ਬਹੁਤ ਵਧੀਆ ਹੈ ਇਹਦਾ ਤਾਂ, 0005 ਆ ਬਈ, VIP number ਦੀ ਗੱਡੀ ਆ ਬਈ Rubicon.
ਨੰਬਰ ਵੀ 0005 ਜੀ, ਲੁਧਿਆਣੇ ਦਾ।
ਗੱਡੀ ਦੀ ਇੱਕ ਵਾਰੀ ਇਹ ਵੀ ਗੱਡੀ ਦੇਖੋ, ਜਮਾਂ ਹੀ ਗੱਡੀ ਨਾ ਸੋਹਣੀ ਆ। ਆਹ ਗੱਡੀ ਜਦੋਂ ਨਿਕਲਦੀ ਆ ਨਾ, ਇਹ ਜ਼ਿਆਦਾਤਰ ਸਿੰਗਰਾਂ ਕੋਲ ਹੀ ਆ ਨਾ ਗੱਡੀ ਵਾਲੀ।
ਹਾਂਜੀ ਹਾਂਜੀ, ਹੁਣ ਇਹਦੀ ਡਿਮਾਂਡ ਬਹੁਤ ਵੱਧ ਗਈ ਹੈ ਜੀ।
ਡਿਮਾਂਡ ਬਹੁਤ ਵੱਧ ਗਈ ਆ ਇਹਦੇ ਚ। ਇਹ ਆ ਫਿਰ ਹੁਣ ਥਾਰ ਦੇ ਤਾਂ ਆਂਦੇ ਦੋ ਡੋਰ, ਇਹਦੇ 5 ਡੋਰ ਆ, ਨਾਲੇ ਕਨਵਰਟੇਬਲ ਆ ਹਨਾ ਪੂਰੀ।
ਹਾਂਜੀ। ਹਾਂਜੀ, ਇਹਦਾ ਇੰਜਣ ਵੀ ਬਹੁਤ ਵੱਡਾ ਜੀ, ਇਹਦੀ ਆਫ ਰੋਡਿੰਗ ਦੀ ਕੈਪੇਬਿਲਿਟੀਜ਼ ਵੀ ਬਹੁਤ ਜ਼ਿਆਦਾ ਥਾਰ ਨਾਲੋਂ ਜੀ।
ਓਕੇ। ਆਜੋ ਆਪਾਂ ਇੱਕ ਵਾਰੀ ਅੰਦਰੋਂ ਗੱਡੀ ਚੈੱਕ ਕਰਾਈਏ ਵੀ। ਆ ਵੀ ਦੇਖੋ, ਹੁਣ ਗੱਡੀ ਦੇ ਵਿੱਚ ਬੈਠਾ ਬੰਦਾ ਪਤਾ ਲੱਗਦਾ ਵੀ ਸਪੇਸ ਸਪੂਸ ਦਾ, ਖੁੱਲੀ ਡੁੱਲੀ ਗੱਡੀ ਆ। ਨਾਲੇ ਇੱਥੇ ਮੋਡ ਵਗੈਰਾ ਬਹੁਤ ਦਿੱਤੇ ਹੋਏ ਆ।
ਤੇ ਇਹ ਬਾਈ ਜਦੋਂ ਗੱਡੀ ਜਾਂਦੀ ਹੈ ਰੋਡ ਤੇ, ਲੋਕੀ ਪੁੱਛਦੇ ਤਾਂ ਹੋਣੇ ਆ ਨਾ ਵੀ ਗੱਡੀ ਬਈ Rubicon.
ਲੋਕ ਜੀ ਖੜ ਖੜ ਦੇਖਦੇ ਆ।
ਹਾਂ, ਕਿਉਂ ਗੱਡੀ ਬਹੁਤ ਘੱਟ ਹੈਗੀ ਏ।
ਹਾਂਜੀ।
ਹੋਰ ਆ ਗਈ ਇੱਕ ਤਾਂ।
ਹਾਂਜੀ, ਇਹ 4x4 ਹੈ ਜੀ।
ਹਾਂ।
ਡਿਫਰੈਂਸ਼ੀਅਲ ਲੌਕ ਵਿੱਚ ਸਾਰਾ ਕੁਝ ਹੈਗਾ ਜੀ।
ਠੀਕ, ਇਹ ਗੱਡੀ ਪੂਰੀ ਖੁੱਲ ਜਾਂਦੀ।
ਇਹਦੀ ਛੱਤ ਵੀ ਖੁੱਲ ਜਾਂਦੀ ਹੈ ਜੀ। ਹਾਰਡ ਟੌਪ ਹੈ, ਪਰ ਹਾਰਡ ਟੌਪ ਇਹਦੀ ਖੁੱਲ ਜਾਂਦੀ ਹੈ ਜੀ, ਕਨਵਰਟੇਬਲ ਹੈ।
ਓਕੇ। ਤੇ ਇੱਧਰ ਦੇਖੋ ਮੋਡ ਵਗੈਰਾ ਸਾਰੇ ਇੱਧਰ ਮੋਡ ਦਿੱਤੇ ਹੋਏ ਆ Rubicon ਨੂੰ।
ਇਹ ਚ ਫੀਚਰ ਜਿਵੇਂ ਆਹ ਦੇਖੋ ਜੀ ਹੁਣ ਚਾਰਜਿੰਗ ਪੋਰਟ, ਔਕਸ ਆ, USB type C।
ਹਾਂ, ਠੀਕ ਆ। ਓਕੇ, ਔਕਸ ਵਗੈਰਾ। ਹਾਂ,
ਇਹ ਚ ਬਲਕਿ ਜੋ ਆਪਾਂ ਘਰੇ ਜਿਹੜਾ ਅਡਾਪਟਰ ਲਾਉਂਦੇ ਆ ਨਾ ਸਿੱਧਾ ਪਾਵਰ ਕੇਬਲ, ਉਹ ਵੀ ਲੱਗ ਜਾਂਦਾ ਜੀ।
ਠੀਕ ਆ। ਹਾਂ, ਤੇ ਇਧਰੋਂ ਆਪਣਾ ਪਾਵਰ ਵਿੰਡੋ ਵਗੈਰਾ ਹਨਾ, ਪਾਵਰ ਵਿੰਡੋ ਦੇ ਇੱਥੇ ਹੀ ਕੰਟਰੋਲ ਵਗੈਰਾ ਦਿੱਤੇ ਆ।
ਇਹ ਸ਼ੀਸ਼ੇ ਆ ਜੀ, ਹਾਂਜੀ, ਪਾਵਰ ਵਿੰਡੋ ਸ਼ੀਸ਼ੇ ਉੱਪਰ ਥੱਲੇ ਹੋ ਜਾਂਦੇ।
ਫਰੰਟ ਰੀਅਰ ਆ ਗਈ,
ਇਹ ਵੀ 4x4 ਦੇ ਕੰਟਰੋਲ ਹੈ ਜੀ।
4x4 ਦੇ ਕੰਟਰੋਲ ਹੈਗੇ ਆ ਨਾ। ਤੇ ਗੱਡੀ ਦੇਖੋ ਜਮਾਂ ਹੀ Rubicon ਇੱਥੇ ਤਾਂ ਇਹਦੇ ਤੇ ਸਟੀਅਰਿੰਗ ਦੇ ਵੀ ਇੱਕ ਵਾਰੀ ਹਨਾ ਕੰਟਰੋਲ ਬਹੁਤ ਲੱਗੇ ਹੋਏ ਇੱਧਰ।
ਹਾਂਜੀ, ਇਹਦੇ ਜੀ ਜਿੱਦਾਂ ਵੋਲਿਊਮ ਅਪ ਡਾਊਨ ਵਾਲੇ ਕੰਟਰੋਲਸ ਆ ਪਿੱਛੇ ਹੁੰਦੇ ਆ ਜੀ, ਉਧਰ ਗਾਣਾ ਅੱਗੇ ਪਿੱਛੇ।
ਹਾਂ, ਅੱਛਾ, ਇਹਦੇ ਪਿੱਛੇ ਆਉਂਦੇ ਆ।
ਹਾਂਜੀ, ਇਹਦੇ ਸਟੀਅਰਿੰਗ ਤੇ ਬਟਨ ਹੀ ਬਹੁਤ ਹੈ ਜੀ, ਤਾਂ ਪਿੱਛੇ ਲਾਏ ਆ ਇਹਦੇ ਐਕਸਟਰਾ।
ਹਾਂ ਹਾਂ, ਓਕੇ ਓਕੇ। ਤੇ ਵੀ ਦੇਖੋ ਕਨਵਰਟੇਬਲ ਹੈਗੀ ਆ ਜਿਹੜੀ ਹੈਗੀ ਆ, ਤੁਹਾਨੂੰ ਦੱਸਿਆ ਹੋ ਜਾਂਦੀ ਰੂਫ ਵਗੈਰਾ। ਤੇ ਇਹ 5 ਡੋਰ ਹੈਗੀ ਆ। ਹੁਣ ਦੱਸ ਰਹੇ ਸੀ ਨਾ ਆਪਾਂ ਕਿ ਬਈ ਥਾਰ ਨੂੰ ਤਾਂ ਆਉਂਦੇ ਆ ਵੀ ਦੋ ਦਰਵਾਜ਼ੇ।
ਹਾਂਜੀ
ਇੱਧਰ ਦੇਖੋ। ਤੇ ਇਹ ਬਾਈ ਜਿੱਦਾਂ ਗੱਡੀ ਹੁਣ ਇਹ ਵੈਡਿੰਗ ਲਈ ਹੋਈ ਆ, ਸੈਲਫ ਡਰਾਈਵ ਤੇ ਵੀ ਹੈਗੀ ਆ।
ਹਾਂਜੀ, ਨਹੀਂ ਇਹ ਸੈਲਫ ਡਰਾਈਵ ਤੇ ਵੀ ਦੇ ਦਿੰਦੇ ਆ ਜੀ, ਕੋਈ NRI ਬੰਦਾ ਬਾਹਰੋਂ ਆਉਂਦਾ।
ਹਾਂ, ਤੇ ਦੇਖੋ ਇੱਕ ਵਾਰੀ ਪਿੱਛੋਂ ਲੁੱਕ ਚੈੱਕ ਕਰਾ ਦਈਏ। ਆਹ ਦੇਖੋ ਗੱਡੀ ਜਦੋਂ ਤੁਸੀਂ ਲੈ ਕੇ ਜਾਣੀ ਹੈ ਨਾ ਬਈ, ਲੋਕਾਂ ਨੇ ਪੁੱਛਣਾ ਜ਼ਰੂਰ ਆ ਬਈ ਗੱਡੀ ਕਿਹੜੀ ਆ ਹਨਾ। ਇਹ ਦੋ ਗੱਡੀਆਂ ਇਹੋ ਜਿਹੀਆਂ ਹੀ ਆ, ਇੱਕ ਤਾਂ Rubicon ਆਪਣੀ AMG ਵੀ ਦਿਖਾਵਾਂਗੇ। ਤੇ ਹੁਣ ਬਾਈ ਜਿੱਦਾਂ ਗੱਲ ਕਰਾਂ ਇਹਦਾ ਰੈਂਟ ਕਿੰਨਾ ਆ ਵੈਡਿੰਗ ਦਾ?
ਇਹਦਾ ਰੈਂਟ ਜੀ, ਹਾਂਜੀ, ਵਿਆਹ ਤੇ ਜ਼ਿਆਦਾ ਆਪਾਂ ਇਹਨੂੰ ਭੇਜਦੇ ਆ ਜੀ।
ਵੈਡਿੰਗ ਤੇ ਜੇ ਗੱਡੀ ਦੇਣੀ ਹੋਵੇ ਤੁਹਾਡੀ।
ਇਹਦਾ ਸਟਾਰਟਿੰਗ ਰੇਂਜ 40,000 ਤੋਂ ਸ਼ੁਰੂ ਹੋ ਜਾਂਦੀ।
ਠੀਕ ਆ, 40,000।
ਹਾਂਜੀ, ਬੇਸ
ਤੇ ਜੇ ਉਹਦਾ ਲੈਣੀ ਹੋਵੇ ਰੈਂਟ ਤੇ ਸੈਲਫ ਡਰਾਈਵ ਤੇ?
ਉੱਦਾਂ ਜੀ ਘੱਟ ਤੋਂ ਘੱਟ ਆਪਾਂ 10-15 ਦਿਨ ਲਈ ਦਿੰਨੇ ਆ, ਉਹਦਾ ਦਿਨ ਦਾ ਰੈਂਟ 25,000 ਹੋ ਜਾਂਦਾ ਜੀ ਪਰ ਡੇ।
25,000 ਰੁਪਏ ਪਰ ਡੇ ਦੇ ਹਿਸਾਬ ਨਾਲ।
ਹਾਂਜੀ,
ਤੇ ਆਪਾਂ ਘੱਟ ਤੋਂ ਘੱਟ ਕਿੰਨੇ ਟਾਈਮ ਦੇ ਲਈ ਗੱਡੀ ਦੇ ਦੇਈਦੀ?
10 ਤੋਂ ਘੱਟ ਦਿਨ ਦੇ ਨਹੀਂ ਦਿੰਦੇ ਆ, ਮਿਨੀਮਮ 10 ਡੇਜ਼।
10 ਦਿਨ ਮੰਨ ਕੇ ਚੱਲੀਏ ਮਿਨੀਮਮ ਹਨਾ, 10 ਡੇਜ਼ ਹੈਗੇ ਆ।
ਹਾਂਜੀ, ਮਿਨੀਮਮ। ਹਾਂਜੀ
ਆਪਣੇ ਕੋਲ ਬਾਈ ਜਿਹੜੀ ਗੱਡੀ ਆ ਨਾ, sidhu moosewala ਦੀ ਫੇਵਰੇਟ ਗੱਡੀ G63, ਇਹ ਗੱਡੀ ਦੀ ਤਾਂ ਡਿਮਾਂਡ ਬਹੁਤ ਜ਼ਿਆਦਾ।
ਹਾਂਜੀ, ਜੀ ਵੈਗਨ ਸਭ ਤੋਂ ਜ਼ਿਆਦਾ ਡਿਮਾਂਡ ਜੀ ਆਪਣੇ ਪੰਜਾਬ ਦੇ ਵਿੱਚ ਜੀ ਵੈਗਨ ਦੀ ਹੈ ਜੀ।
ਹਾਂ, ਸਿੱਧੂ ਨੇ ਮੁੱਲ ਵਧਾਤਾ ਨਾ ਇਹ ਗੱਡੀ ਦਾ, ਜਦੋਂ ਦਾ ਵੀ ਗਾਣਿਆਂ ਚ ਆਈ ਇਹ ਗੱਡੀ।
ਹਾਂਜੀ, ਇਹਦੀ ਨਵੀਂ ਦਾ ਰੇਟ ਵੀ ਜੀ ਮਹਿੰਗਾ ਹੋਈ ਜਾ ਰਿਹਾ, 4 ਕਰੋੜ 40 ਲੱਖ ਦੀ ਹੁਣ ਨਵੀਂ ਆਂਦੀ ਹੈ,
ਹਾਂ ਹਾਂ, ਨਵੀਂ ਗੱਡੀ 4 ਕਰੋੜ ਦੀ ਹੈ ਮੇਰੇ ਹਿਸਾਬ ਨਾਲ।
4 ਕਰੋੜ 40 ਲੱਖ।
ਇਹਦੇ ਵਿੱਚ ਤਾਂ ਕਿੰਨੀਆਂ ਮੇਰੀਆਂ ਥਾਰਾਂ ਹੀ ਆ ਜਾਣੀਆਂ ਹਨਾ, ਜਿੰਨਾ ਕੱਲੀ ਦਾ ਪ੍ਰਾਈਸ ਹੈਗਾ ਆ।
ਹੋਰ ਜੀ।
ਹਾਂ, ਤੇ ਇਹ ਨਵੇਂ ਮਾਡਲ ਦੀ ਆ, ਨਵੀਂ ਸ਼ੇਪ ਵਾਲੀ, ਇਹਦਾ ਵੀ VIP number ਆ 5000।
ਹਾਂਜੀ, ਨਵੀਂ ਸ਼ੇਪ ਵਾਲੀ ਜੀ ਵੈਗਨ ਹੈ, G63 AMG। ਹਾਂਜੀ,
ਵੀ ਦੇਖੋ G wagon, G wagon, G wagon ਹੀ ਰਹਿਣੀ ਆ, ਭਾਵੇਂ ਜਿਹੜੀ ਮਰਜ਼ੀ ਗੱਡੀ ਆ ਜੇ, ਇਹ ਗੱਡੀ ਦਾ ਮੁਕਾਬਲਾ ਨਹੀਂ।
ਇਹਦੇ ਵੀ ਅਲੋਏ ਚੈੱਕ ਕਰੋ ਜੀ, 22 ਇੰਚ।
ਅਲੋਏ ਚੈੱਕ ਕਰੋ ਬਈ। ਹਾਂ, ਮਰਸੀਡੀਜ਼ ਦੇ G63 ਬੁੱਕੇ ਰੋਡ ਤੇ ਹਨਾ, ਕਹਿੰਦੇ ਉਹ ਵਾਲੀ ਗੱਡੀ ਆ ਇਹ।
ਅੰਦਰੋਂ ਇੱਕ ਵਾਰੀ ਇਹਦੇ ਵੀ ਦਿਖਾ ਦੀ। ਇਹਦੇ ਵੀ ਬਾਈ ਬਹੁਤ ਮੋਡ ਹੋਣੇ ਨਾ।
ਹਾਂਜੀ, V8 engine ਹੁੰਦਾ ਜੀ, ਬਾਈ ਟਰਬੋ ਇਹਦਾ।
ਓਕੇ।
ਤੇ ਇਹ ਜੇ ਆਪਾਂ ਐਗਜ਼ੌਸਟ ਵੀ ਲਵਾਇਆ ਹੋਇਆ।
ਇੱਕ ਵਾਰੀ ਐਗਜ਼ੌਸਟ ਦੀ ਆਵਾਜ਼ ਸੁਣਾਓ ਜੱਟ।
ਹਾਂਜੀ, ਇਹਦੇ ਐਗਜ਼ੌਸਟ ਟਿਪ ਵੀ ਪਿੱਛੇ ਨਹੀਂ ਆਉਂਦੇ ਜੀ, ਇੱਥੇ ਟਾਇਰਾਂ ਦੇ ਨਾਲ ਇੱਥੇ ਫੁੱਟ ਰੈਸਟ ਦੇ ਥੱਲੇ ਆਉਂਦੇ ਆ ਜੀ।
ਓਕੇ, ਆਪਾਂ ਇਹਦੀ ਆਵਾਜ਼ ਸੁਣਾਈਏ ਐਗਜ਼ੌਸਟ। ਆਹ ਚੀਜ਼ ਕਰਕੇ ਮਸ਼ਹੂਰ ਹੈ ਗੱਡੀ। ਬਾਈ ਇੱਕ ਗੱਲ ਦੱਸ, ਜਿੱਦਾਂ ਹੁਣ ਆ ਗੱਡੀ ਜਦੋਂ ਜਾਂਦੀ ਰੋਡ ਤੇ ਤੇ ਇਦਾਂ ਆਵਾਜ਼ ਆਉਂਦੀ, ਲੋਕਾਂ ਦੇ ਕਲੇਜੇ ਤਾਂ ਫੂਕਦੀ ਹੋਣੀ ਨਾ ਗੱਡੀ।
ਹਾਂਜੀ ਹਾਂਜੀ।
ਲੋਕੀ ਦੂਰੋਂ ਦੇਖਣ ਨੂੰ ਕਹਿੰਦੇ ਹੋਣੇ ਪਤਾ ਨਹੀਂ ਕੀ ਖੜੇ ਤੁਰਿਆ ਹੁੰਦਾ ਹੈ ਰੋਡ ਤੇ, ਹਨਾ?
ਹਾਂਜੀ,
ਜਦੋਂ ਇਹ ਗੱਡੀ ਭਾਵੇਂ range rover 'ਚ ਬਹਿ ਜਾਓ, ਭਾਵੇਂ Rubicon 'ਚ ਬਹਿ ਜਾਓ, ਭਾਵੇਂ ਮਹਿੰਗੀ ਤੋਂ ਮਹਿੰਗੀ ਗੱਡੀ 'ਚ ਬਹਿ ਜਾਓ, ਆਹ ਗੱਡੀ ਦੀ ਫੀਲਿੰਗ ਅਲੱਗ ਆ।
ਫੀਲਿੰਗ ਹੀ ਇਹਦੀ ਹੋਰ ਹੈ ਜੀ। ਹਾਂਜੀ
ਆਹ ਗੱਡੀ ਜਦੋਂ ਮੈਂ ਦੱਸ ਤਾਂ ਰਿਹਾ ਰੋਡ ਤੇ ਜਾਂਦੀ ਹੈ ਨਾ, ਇੱਕ ਵਾਰੀ ਮੁੜ ਕੇ ਜ਼ਰੂਰ ਦੇਖਦੇ ਆ।
ਹਾਂਜੀ ਹਾਂਜੀ।
AMG ਦੇਖੋ ਜੀ, G63, ਆਹ ਚੀਜ਼ ਕਰਕੇ ਮਸ਼ਹੂਰ ਆ ਗੱਡੀ ਆ।
ਤਿਆਰ ਤਿਉਰ ਨਹੀਂ ਹੋਈ ਜੀ, ਓਰੀਜਨਲ G63 AMG।
ਹਾਂ ਠੀਕ ਆ।
ਹਾਂਜੀ, G wagon.
ਇਹ ਕਈ ਹੁਣ ਲੋਕੀ ਮੋਡੀਫਾਈ ਵੀ ਕਰਾਉਂਦੇ ਆ, ਬਟ ਇਹ ਓਰੀਜਨਲ
ਛੋਟੇ ਮਾਡਲ ਵੀ ਆਉਂਦੇ ਆ ਜੀ, ਇਹ G55, ਉਹਨੂੰ ਕਈ ਕਨਵਰਟ ਕਰਾ ਕੇ G63 ਕਰ ਲੈਂਦੇ, ਕਿੱਟ ਲਵਾ ਕੇ।
ਕਨਵਰਟ ਕਰਾ ਲੈਂਦੇ ਕਿੱਟ ਵਗੈਰਾ ਲਵਾ ਕੇ।
ਹਾਂਜੀ,
ਤੇ ਜਮਾਂ ਹੀ ਓਰੀਜਨਲ ਹੈਗੀ ਆ। ਇਧਰੋਂ ਮਗਰੋਂ ਵੀ ਦਿਖਾ ਦਿੰਦੇ ਆ ਆਪਾਂ।
ਇਹਦਾ ਇੰਟੀਰੀਅਰ ਦਿਖਾ ਦਿਓ।
ਆਹ ਦੇਖੋ ਜੀ ਇੰਟੀਰੀਅਰ ਵਗੈਰਾ, ਹੈਡਰੈਸਟ ਤੇ ਉਹ LED ਵਗੈਰਾ ਲੱਗੀ ਹੋਈ ਹੈ ਨਾ, ਮਤਲਬ ਪ੍ਰੋਗਰਾਮ ਪੂਰਾ ਜੇ ਜਾਵੇ ਵੈਡਿੰਗ ਤੇ ਬੰਦਾ ਐ ਦੇਖ ਕੇ ਆਵੇ ਪ੍ਰੋਗਰਾਮ ਵਗੈਰਾ ਆਪਣਾ।
ਹਾਂਜੀ, ਸਕਰੀਨ। ਹਾਂਜੀ ਹਾਂਜੀ
ਤੇ ਇਹਦਾ ਇੱਕ ਆਹ ਚੀਜ਼ ਬੜੀ ਮਸ਼ਹੂਰ ਹੈ ਨਾ, ਦਰਵਾਜ਼ਾ, ਜਿੱਦਾਂ ਮਰਜ਼ੀ ਮਾਰ ਲਓ ਗੱਡੀ ਨੂੰ ਫਰਕ ਨਹੀਂ ਪੈਂਦਾ।
ਹਾਂਜੀ, ਦਰਵਾਜ਼ੇ ਜੀ, ਡੋਰ ਸਾਊਂਡ। ਹਾਂਜੀ,
ਤੇ ਵੀਰੇ ਹੁਣ ਗੱਲ ਕਰਾਂ ਇਹਦਾ, ਫਿਰ ਆਪਣਾ ਕੀ ਰੈਂਟ ਦਿੰਦੇ ਆ ਆਪਾਂ?
ਜੀ ਵੈਗਨ ਦਾ ਜੀ ਆਪਣੀ ਸਟਾਰਟਿੰਗ 45,000 ਤੋਂ ਹੋ ਜਾਂਦੀ ਹੈ ਜੀ ਵਿਆਹ ਤੇ।
45,000 ਤੋਂ ਪਰ ਡੇ ਦੇ ਹਿਸਾਬ ਨਾਲ।
ਹਾਂਜੀ, ਪਰ ਡੇ ਵਿਆਹ ਦੇ, ਵਿਆਹ ਇੱਕ ਦਿਨ ਦੀ ਭੇਜੀ ਦੀ ਹੈ ਜੀ।
ਹਾਂ ਠੀਕ ਆ। ਆ ਵੀ ਗੱਡੀ ਫਿਰ ਪੂਰੇ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ,
ਹਾਂਜੀ, ਇਹ ਤਾਂ ਬਾਹਰ ਵੀ ਭੇਜਦੀ ਹੈ ਜੀ, ਦਿੱਲੀ ਤੱਕ ਵੀ ਭੇਜ ਦੇਈਦੀ ਹੈ।
ਦਿੱਲੀ ਤੱਕ ਵੀ, ਦਿੱਲੀ ਤੱਕ ਵੀ ਮਤਲਬ ਆਉਂਦੇ ਆ ਫੋਨ ਤੁਹਾਨੂੰ।
ਹਾਂਜੀ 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 ਹਾਂਜੀ, ਦਿੱਲੀ ਵੀ ਇਹਦੀ ਬਹੁਤ ਬੁਕਿੰਗ ਹੋ ਜਾਂਦੀ ਹੈ ਜੀ।
ਠੀਕ ਆ। ਜੇ ਮੰਨ ਲਓ ਹੁਣ ਆਪਾਂ ਗੱਲ ਕਰ ਰਹੇ ਆ ਜਿਵੇਂ, ਠੀਕ ਆ, ਹੁਣ ਆ ਗਿਆ ਮੈਨੂੰ ਫੋਨ ਵੀ ਦਿੱਲੀ ਹੀ ਆ ਗਿਆ ਜਾਂ ਰਾਜਸਥਾਨ ਤੋਂ ਵੀ ਗੱਡੀ ਚਾਹੀਦੀ ਆ, ਤੇ ਫਿਰ ਮਾਰਨਿੰਗ ਤੱਕ ਪਹੁੰਚ ਜੂ ਇਹ ਗੱਡੀ ਉੱਥੇ?
ਹਾਂਜੀ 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 ਹਾਂਜੀ, ਤੁਸੀਂ ਬਸ ਕੋਈ 20% ਜਿੰਨੀ ਵੀ ਵੈਲਿਊ ਅਸੀਂ ਤੁਹਾਨੂੰ ਕਹਾਂਗੇ ਰੇਟ ਦੇ ਹਿਸਾਬ ਨਾਲ 20% ਐਡਵਾਂਸ ਪਾਣਾ, ਤੁਹਾਨੂੰ ਅਸੀਂ ਰਿਸਿਪਟ ਪ੍ਰੋਪਰ ਕੱਟ ਕੇ ਦਵਾਂਗੇ।
ਹਾਂ। ਹੂੰ ਹੂੰ ਠੀਕ ਆ,
ਬਾਕੀ ਜਿੰਨੀ ਵੀ ਤੁਹਾਡੀ ਟਾਈਮਿੰਗ ਦਿੱਤਾ, ਉਹ ਚੋਂ ਅੱਧੇ ਘੰਟੇ ਘੰਟੇ ਪਹਿਲਾਂ ਹੀ ਗੱਡੀ ਤੁਹਾਡੇ ਕੋਲੇ ਪਹੁੰਚ ਜੂਗੀ।
ਓਕੇ, ਪਹੁੰਚ ਜਾਊਗੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਤੋਂ ਰੇਂਜਾਂ, range Rover.
range rover. ਹਾਂਜੀ,
ਮੇਰੇ ਹਿਸਾਬ ਨਾਲ ਹਜੇ ਆਪਾਂ ਗੱਡੀਆਂ ਬਹੁਤ ਖੜੀਆਂ ਘੱਟ ਕੀਤੀਆਂ ਹੋਈਆਂ।
ਵਿਆਹ ਤੇ ਗਈ ਹੈ ਜੀ ਅੱਜ।
ਹਾਂ, range rover ਆਪਣੇ ਕੋਲ ਉਹ ਬਥੇਰੀਆਂ ਹੋਣੀਆਂ।
ਰੇਂਜਾਂ ਆਪਣੇ ਕੋਲੇ 5 ਆ ਜੀ।
ਹਾਂ, ਪੰਜ ਰੇਂਜਾਂ ਆ।
ਹਾਂਜੀ, ਇਹ ਨਵੇਂ ਮਾਡਲ ਦੀ ਹੈ, ਆਪਣੇ ਕੋਲੇ ਪੁਰਾਣੀ ਸ਼ੇਪ ਜਿਹੜੀ sidhu moosewala ਕੋਲੇ ਹੁੰਦੀ ਉਹ ਵੀ ਹੈਗੀ ਹੈ ਜੀ।
ਹਾਂ ਓਕੇ, ਹਾਂ ਹਾਂ, ਉਹ ਵੀ ਆ।
ਵੋਗ ਵੀ ਹੈਗੀ ਹੈ, ਜਿਹੜਾ ਟੌਪ ਮਾਡਲ ਆਉਂਦਾ ਜੀ।
ਉਹ ਬੁਕਿੰਗ ਉਹ ਵਿਆਹ ਤੇ ਗਈਆਂ ਨਾ।
ਵੀ ਅੱਜ, ਹਾਂਜੀ, ਅੱਜ ਵਿਆਹ ਤੇ ਗਈ ਹੈ ਜੀ ਗੱਡੀ।
ਠੀਕ ਆ। ਤੇ ਇਹ ਵਾਲੀ ਹੁਣ ਇਹ ਆਪਣੀ ਆ ਗਈ range rover ਨਵੀਂ ਵਾਲੀ ਹਨਾ, ਜਿਹਦੇ 'ਚ ਲਾਈਟਾਂ ਨਵੀਆਂ ਸਾਰੀਆਂ, 22 ਮਾਡਲ ਦੀ ਹੈਗੀ ਹੈ।
range rover ਸਪੋਰਟਸ ਨਵੇਂ ਮਾਡਲ ਦੀ, 22 ਮਾਡਲ ਵਾਲੀ। ਹਾਂਜੀ,
ਇਹ ਗੱਡੀ ਦੀ ਕੋਸਟ ਕੀ ਹੋਣੀ ਆ?
ਨਵੀਂ ਦੀ?
ਨਵੀਂ ਦੀ ਹੈ ਜੀ ਹੁਣ 2023 ਦੇ ਵਿੱਚ ਇਹਦੀ ਇੱਕ ਹੋਰ ਜਨਰੇਸ਼ਨ ਆ ਗਈ ਹੈ। ਉਹਦਾ 1 ਕਰੋੜ 80 ਲੱਖ ਰੇਟ ਆਇਆ ਜੀ।
ਠੀਕ ਆ।
ਜਿਹੜੀ ਇਹ ਆਂਦੀ ਸੀ 2022 ਤੱਕ, ਇਹ ਸੀਗੀ ਜੀ 1 ਕਰੋੜ 35 ਲੱਖ ਦੀ।
ਠੀਕ ਆ, ਠੀਕ ਆ।
ਨਵੀਂ।
ਜਹਾਜ਼ ਜਿੰਨੀ ਗੱਡੀ ਆ ਬਈ, ਜਹਾਜ਼ ਹੀ ਕਹਿ ਲਓ।
ਹਾਂਜੀ।
ਇਹਦੇ ਅੰਦਰੋਂ ਇੱਕ ਵਾਰੀ ਚੈੱਕ ਕਰਿਓ ਗੱਡੀ ਬਈ। ਇਹ ਗੱਡੀ ਦੀ ਆ ਤਾਂ ਨਾ, ਇਹ ਗੱਡੀ ਦੇ ਵਿੱਚ ਬੰਦਾ ਜਿਹੜਾ ਬਹਿ ਗਿਆ ਨਾ, ਉਹ ਭੁੱਲਦਾ ਨਹੀਂ ਹੈਗਾ ਨਾ, ਇਹੋ ਜਿਹੀ ਗੱਡੀ ਆ ਬਈ।
ਹਾਂਜੀ।
ਇੱਕ ਤਾਂ ਉੱਤੇ ਮੂਨ ਰੂਫ ਆ ਗਿਆ।
ਹਾਂਜੀ।
ਤੇ ਇੱਕ ਵਾਰੀ ਇਹਦੇ ਫੰਕਸ਼ਨ ਦੇਖੋ, ਇਹਦੇ ਵੀ ਫੰਕਸ਼ਨ ਬਹੁਤ ਆ ਨਾ ਬਾਈ?
ਹਾਂਜੀ, ਇਹਦੇ 'ਚ ਤਾਂ ਜੀ ਏਅਰਮੈਟਿਕ ਸਸਪੈਂਸ਼ਨ ਵੀ ਆਂਦੀ ਹੈ।
ਓਕੇ।
ਗੱਡੀ ਉੱਪਰ ਥੱਲੇ, ਨੀਵੀਂ ਉੱਚੀ ਨੀਵੀਂ ਸਸਪੈਂਸ਼ਨ ਆਪਾਂ ਆਪਣੇ ਹਿਸਾਬ ਨਾਲ ਕਰ ਸਕਦੇ ਹਾਂ।
ਹਾਂ। ਇਹ ਗੱਡੀ 'ਚ ਜਦੋਂ ਹੁਣ ਆਪਾਂ ਬਹਿ ਕੇ ਆਏ ਸੀਗੇ, ਆਪਾਂ ਜਦੋਂ ਵੀਡੀਓ ਬਣਾ ਰਹੇ ਸੀ, ਇਹ ਗੱਡੀ ਇੱਕਦਮ ਸਪੀਡ ਖਿੱਚਦੀ ਹੈ ਨਾ, ਪਤਾ ਨਹੀਂ ਲੱਗਦਾ ਵੀ ਆਲੇ ਦੁਆਲੇ ਗੱਡੀਆਂ ਲੱਗ ਹੀ ਨਹੀਂ ਲੱਗਦੀਆਂ ਇਹਦੇ।
ਹਾਂਜੀ। ਹਾਂਜੀ। ਇਹਦੇ 'ਚ ਵੀ V6 diesel engine ਆਂਦਾ ਜੀ।
ਹਾਂ।
ਇਹਦਾ ਇੰਜਨ ਵੀ ਬਹੁਤ ਵੱਡਾ।
ਇਹਦਾ ਇੰਜਨ ਵੀ ਬਹੁਤ ਵੱਡਾ ਤੇ ਗੱਡੀ ਸਪੈਸ਼ਲ ਮੰਨੀ ਜਾਂਦੀ ਹੈ ਨਾ ਉਹ।
ਹਾਂਜੀ, ਆਫ ਰੋਡਿੰਗ ਵੀ ਹੋ ਜਾਂਦੀ ਹੈ, ਵੀ 4x4 ਆਂਦੀ ਹੈ, ਪਰ ਇਹਦੇ ਨਾਲ ਆਫ ਰੋਡਿੰਗ ਕੋਈ ਕਰਦਾ ਨਹੀਂ।
ਹਾਂ, ਆਫ ਰੋਡਿੰਗ। ਹੂੰ ਹੂੰ ਕਰਦਾ ਨਹੀਂ ਹੈਗਾ ਆ, ਪਰ ਗੱਡੀ ਨੂੰ ਲੈ ਜਿੱਥੇ ਮਰਜੀ ਜੋ ਆ।
ਹਾਂਜੀ। ਹਾਂਜੀ, ਇਹ ਵੀ 4x all time 4x4 ਹੁੰਦੀ ਹੈ।
ਹਾਂ। ਤੇ ਇਹਦਾ ਫਿਰ ਆਪਾਂ ਕਿੰਨਾ ਰੈਂਟ ਰੱਖਿਆ ਹੋਇਆ?
ਇਹਦੀ ਜੀ ਸਟਾਰਟਿੰਗ ਰੇਂਜ 35-40 ਹਜ਼ਾਰ ਰੱਖੀ ਆ ਆਪਾਂ, ਲੋਕਲ ਲੁਧਿਆਣੇ ਦੇ ਨੇੜੇ ਤੇੜੇ 100 ਕਿਲੋਮੀਟਰ ਅਪ ਡਾਊਨ ਦੇ ਏਰੀਏ 'ਚ।
ਹਾਂ, 100 ਕਿਲੋਮੀਟਰ ਅਪ ਡਾਊਨ ਦੇ। ਇਹ ਹਾਂ, ਇਹ ਆ ਜਿਹੜੀ ਹੁਣ ਜੀ ਵੈਗਨ, range rover, ਇਹ ਗੱਡੀਆਂ ਰੁਕਦੀਆਂ ਤਾਂ ਨਹੀਂ ਹੋਣੀਆਂ ਬੁਕਿੰਗ 'ਚ ਕਦੇ?
35,000 ਤੋਂ ਸਟਾਰਟਿੰਗ ਹੈ ਇਹਦੀ ਜੀ। ਨਹੀਂ ਜੀ, ਨਹੀਂ ਜੀ, ਜੀ ਵੈਗਨਾਂ ਵੀ ਆਪਣੇ ਕੋਲੇ ਦੋ ਹੈ ਜੀ, ਰੇਂਜਾਂ ਆਪਣੇ ਕੋਲੇ ਪੰਜ ਹੈ, ਬਾਕੀ ਗਈਆਂ ਹੋਈਆਂ ਵਿਆਹ।
ਹਾਂ, ਨਹੀਂ। ਠੀਕ ਆ। ਮੰਨ ਲਓ ਹੁਣ ਜੇ ਆ ਗੱਡੀ ਆ, ਠੀਕ ਆ, ਆ ਇੱਕ ਤਾਂ ਹੋ ਗਈ ਰੇਂਜ, ਇੱਕ ਹੋ ਗਈ ਜੀ ਵੈਗਨ, Rubicon, ਆ ਇਕੱਠਾ ਪੈਕੇਜ ਲੈਣਾ ਹੋਵੇ?
ਹਾਂਜੀ। ਹਾਂਜੀ, ਇਕੱਠਾ ਪੈਕੇਜ ਵੀ ਮਿਲ ਜਾਂਦਾ ਜੀ। ਉਹਦੇ 'ਚ ਜਿੱਦਾਂ ਡਿਸਕਾਊਂਟ ਹੋ ਜਾਂਦਾ ਤੁਹਾਨੂੰ।
ਡਿਸਕਾਊਂਟ ਹੋ ਜਾਂਦਾ।
ਹਾਂਜੀ,
ਕਦੇ ਇਦਾਂ ਹੋਇਆ ਵੀ ਜਿੱਦਾਂ ਹੁਣ ਸਾਰੀਆਂ ਗੱਡੀਆਂ ਕਿਸੇ ਬੰਦੇ ਨੇ ਇੱਕੋ ਵਿਆਹ ਤੇ ਲੈ ਕੇ ਗਏ ਹੋਣ?
ਕੀਤੀਆਂ ਜੀ, ਬਹੁਤ ਲੋਕ NRI ਲੋਕ ਬਹੁਤ ਕਰਦੇ ਆ ਜੀ।
ਅੱਛਾ।
ਜਿੱਦਾਂ ਜੀ ਕੋਈ ਚਾਰ ਗੱਡੀਆਂ ਕਰਦਾ, ਆਪਾਂ ਪੰਜਵੀਂ ਗੱਡੀ ਵਿੱਚ ਫ੍ਰੀ ਵੀ ਦੇ ਦਈਦੀ ਹੈ ਜਿੱਦਾਂ ਪੈਕੇਜ।
ਹਾਂ। ਅੱਛਾ, ਪੰਜਵੀਂ ਗੱਡੀ ਫ੍ਰੀ ਦੇ ਦੇਈਦੀ ਆ।
ਹਾਂਜੀ।
ਠੀਕ ਆ। ਉਹ ਜਿੱਦਾਂ ਹੁਣ ਮੰਨ ਲਓ ਆ ਰੇਂਜ ਇੱਕ ਬੁੱਕ ਕਰ ਲਈ, ਇੱਕ ਕਰ ਲਈ ਵੈਗਨ, ਇੱਕ Rubicon, ਫਿਰ ਉਹਦੇ ਨਾਲ ਇੱਕ ਗੱਡੀ, ਪੰਜ ਗੱਡੀਆਂ ਕਰਨ ਤੇ ਬੁੱਕ?
ਹਾਂਜੀ। ਨਹੀਂ, ਆਏ ਨਹੀਂ ਹੈ ਜੀ, ਜਿੱਦਾਂ ਤੁਹਾਨੂੰ ਡਿਸਕਾਊਂਟ ਕਰ ਦਈਦੀ ਹੈ।
ਹਾਂ। ਠੀਕ ਆ।
ਜਿੱਦਾਂ 1,20,000 ਦਾ ਜੇ ਕੋਈ ਪੈਕੇਜ ਬਣਦਾ, 1 ਲੱਖ ਚ ਭੇਜ ਦਈਦਾ ਆਪਾਂ।
ਹਾਂ। ਠੀਕ ਆ।
ਹਾਂ, ਡਿਸਕਾਊਂਟ ਵੀ ਕਰ ਦਈਦੀ ਹੈ, ਵਿੱਚ ਗੱਡੀ ਵੀ ਆਡੀ ਉਡੀ ਵਿੱਚ ਫ੍ਰੀ ਭੇਜ ਦਈਦੀ ਹੈ ਨਾਲ।
ਹੂੰ ਹੂੰ ਠੀਕ। ਆਪਣੀ Maybach ਹਨਾ, ਇਹ ਗੱਡੀ ਦਾ ਲਗਜ਼ਰੀ ਭੁੱਲ ਜਾਓ।
ਹਾਂਜੀ, ਮਰਸੀਡੀਜ਼ ਦੀ Maybach। ਹਾਂਜੀ, ਇਹ
ਆਹ ਗੱਡੀ 'ਚ ਜਿਹੜਾ ਬਹਿ ਗਿਆ ਨਾ, ਉਹ ਸਾਰੀ ਗੱਡੀਆਂ ਨੂੰ ਭੁੱਲ ਜੂਗਾ ਨਾ, ਇੰਨੀ ਲਗਜ਼ਰੀ ਗੱਡੀ ਆ।
ਭੁੱਲ ਜਾਂਦਾ ਜੀ। ਹਾਂਜੀ, ਇਹ ਮਰਸੀਡੀ ਦੀ ਸਭ ਤੋਂ top of the line class ਆ ਜਾਂਦੀ ਹੈ Maybach, ਐਸ ਕਲਾਸ ਤੋਂ ਵੀ ਉੱਤੇ ਹੁੰਦੀ ਹੈ ਜੀ ਇਹ, ਉੱਪਰ ਹੁੰਦੀ ਹੈ ਜੀ।
ਹੂੰ ਹੂੰ ਐਸ ਕਲਾਸ ਤੋਂ ਵੀ ਉੱਤੇ ਆ। ਠੀਕ। ਇਹ ਨਵੀਂ ਕੋਸਟ ਕਿੰਨੇ ਦੀ ਕਰਦੀ ਆ?
ਇਹ ਜੀ ਇੰਜਨ ਵਾਈਜ਼ ਹੁੰਦਾ ਜੀ, ਸਟਾਰਟਿੰਗ ਇਹਦੀ 2.5 ਕਰੋੜ ਤੋਂ ਹੁੰਦੀ ਹੈ ਸਟਾਰਟਿੰਗ।
ਹਾਂ, 2.5 ਕਰੋੜ ਦੀ ਗੱਡੀ ਸਡਾਨ
ਹਾਂਜੀ, ਸਟਾਰਟਿੰਗ 3 ਕਰੋੜ, 3.5 ਕਰੋੜ ਦੀ ਵੀ ਆਂਦੀ ਹੈ ਜੀ Maybach।
ਠੀਕ ਆ। ਤੇ ਇਹਦੇ ਆਪਾਂ ਇੱਕ ਵਾਰੀ ਅੰਦਰੋਂ ਇੰਟੀਰੀਅਰ ਚੈੱਕ ਕਰਾਉਂਦੇ ਆ।
V12 engine ਹੈ ਇਹਦੇ ਵਿੱਚ।
ਹਾਂਜੀ, ਇਹ ਗੱਡੀ ਦਾ ਸਭ ਤੋਂ ਸੋਹਣਾ ਇੰਟੀਰੀਅਰ ਹੈ ਜਿੰਨੀਆਂ ਵੀ ਗੱਡੀਆਂ ਆਉਂਦੀਆਂ।
ਤੇ ਆ ਚੀਜ਼, ਇਸ ਚੀਜ਼ ਕਰਕੇ ਗੱਡੀ ਮਸ਼ਹੂਰ ਆ Maybach। ਬਈ ਤੁਸੀਂ ਇੰਟੀਰੀਅਰ ਚੈੱਕ ਕਰੋ।
ਸੌਫਟ ਕਲੋਜ਼ਿੰਗ ਡੋਰਸ ਆ ਜਾਂਦੇ ਆ ਸਭ ਤੋਂ ਪਹਿਲਾਂ ਤਾਂ ਬਾਹਰ ਹੀ। ਆਹ ਦੇਖੋ ਜੀ, ਜਿੱਦਾਂ ਗੇਟ ਖੁੱਲਾ, ਆਪਾਂ ਪੂਰੀ ਟਾਕੀ ਨਹੀਂ ਬੰਦ ਕਰਨੀ, ਪਰ ਨਾਲ ਟੱਚ ਕਰਨਾ, ਆਪੇ ਬੰਦ ਹੋ ਜਾਂਦਾ ਜੀ ਚਾਰੇ ਟਾਕੀਆਂ ਦੇ ਜੀ।
ਠੀਕ ਆ। ਹਾਂ, ਓਕੇ, ਹਾਂ, ਆਪਣੇ ਆਪ ਬੰਦ ਹੋ ਜਾਣੀ ਆ। ਠੀਕ ਆ। ਤੇ ਇਹ ਅੰਦਰੋਂ ਇੰਟੀਰੀਅਰ ਵੀ ਇੰਨਾ ਸੋਹਣਾ ਨਾ ਵੀ ਜੀ ਵੈਗਨ ਦਾ ਵੀ ਨੀ ਇੰਨਾ ਸੋਹਣਾ ਹੋਣਾ ਇੰਟੀਰੀਅਰ।
ਹਾਂਜੀ ਹਾਂਜੀ, ਨਹੀਂ, ਹਾਂਜੀ ਹਾਂਜੀ, ਨਹੀਂ ਕਰ ਸਕਦੀ ਜੀ।
ਮੇਰੇ ਹਿਸਾਬ ਨਾਲ ਕੋਈ ਗੱਡੀ ਰੀਸ ਹੀ ਨਹੀਂ ਕਰ ਸਕਦੀ ਇੰਟੀਰੀਅਰ ਵਾਈਜ਼ ਇਹ ਗੱਡੀ ਦੀ।
ਇਹ ਸਨਰੂਫ ਵੀ ਦੋ ਆਉਂਦੇ ਆ ਜੀ, ਸਾਰਾ ਕੁਝ ਇਲੈਕਟ੍ਰੋਨਿਕ ਹੈ ਗੱਡੀ ਦੇ ਵਿੱਚ, ਸਾਰਾ ਕੁਝ ਬਟਨਾਂ ਨਾਲ ਕੰਟਰੋਲ
ਹੂੰ ਹੂੰ ਠੀਕ ਆ, ਸਾਰਾ ਕੁਝ ਇਲੈਕਟ੍ਰੋਨਿਕ ਆ। ਕੰਟਰੋਲ ਵਗੈਰਾ ਦੇਖੋ ਇੱਕ ਵਾਰੀ।
ਹਾਂਜੀ, Ambience lights, double sunroof, electronic adjustable seats, ਕੱਲੀ ਕੱਲੀ ਚੀਜ਼ ਇਹਦੇ ਬਟਨਾਂ ਤੋਂ ਕੰਟਰੋਲ ਹੁੰਦੀ ਹੈ।
ਹੂੰ ਠੀਕ ਆ। ਹਾਂ, ਤੇ ਆ ਹੁਣ ਆ ਚੀਜ਼ ਸਪੀਕਰ ਵਗੈਰਾ।
ਸਕਰੀਨਾਂ ਵੀ ਇਹ 'ਚ ਦੋ ਆਉਂਦੀਆਂ। ਇਹ ਵੀ ਰੋਟੇਟਿੰਗ ਮਿਰਰਸ ਹੈ ਜੀ, ਜਦ ਗੱਡੀ ਸਟਾਰਟ ਕਰਦੇ ਆ ਰੋਟੇਟ ਹੋ ਕੇ ਨਿਕਲਦੇ ਆ।
ਹਾਂ, ਠੀਕ ਆ।
ਇਹ 'ਚ ਲਾਈਟਾਂ ਚੱਲਦੀਆਂ ਜੀ, ਇੱਥੇ ਐਂਬੀਐਂਟ ਲਾਈਟ ਹਰੇਕ ਜਗ੍ਹਾ 'ਚ ਗੱਡੀ 'ਚ ਫੈਸਿਲਿਟੀ ਹਾਂਜੀ, ਬਾਹਰੋਂ ਇਹ ਕੰਪਨੀ ਵੱਲੋਂ ਇੰਸਟਾਲਡ ਆਉਂਦੀਆਂ।
ਹੂੰ ਹੂੰ ਜਿੱਦਾਂ ਹੁਣ ਅੱਜ ਕੱਲ ਤਾਂ ਇੰਸਟਾਲ ਕਰਾਉਂਦੇ ਆ, ਬਟ ਇਹਦੇ ਵਿੱਚ ਪਹਿਲਾਂ ਤੋਂ ਹੀ ਆ, ਕੰਪਨੀ ਵੱਲੋਂ ਹੀ ਆ। ਠੀਕ ਆ, ਹਨਾ। ਤੇ ਇੱਥੇ ਦੇਖੋ ਆ ਜਿਹੜੀ ਕਲੋਕ ਵਗੈਰਾ ਲੱਗੀ ਹੋਈ ਆ, ਆ ਮਰਸੀਡੀਜ਼ ਬੈਂਜ, ਇਹ ਪੂਰੀ ਡਿਸਪਲੇ ਹੈ ਨਾ।
ਹਾਂਜੀ ਹਾਂਜੀ,
ਤੇ ਆਹ ਦੇਖ ਲਓ ਗੱਡੀ Maybach। ਤੇ ਆਪਾਂ ਇਹਦਾ ਇੱਕ ਵਾਰੀ ਬੈਕ ਤੋਂ ਲੁੱਕ ਦਿਖਾ ਦਈਏ। ਤੇ ਹਾਂ, ਇਹ ਓਰੀਜਨਲ ਮਰਸੀਡੀਜ਼ ਦੇ ਹਨਾ, ਕੋਈ ਬਾਹਰੋਂ ਇੰਸਟਾਲ ਨਹੀਂ ਕਰਾਏ।
ਇਹਦੇ ਵੀ ਅਲੋਏ ਵੀਲ ਚੈੱਕ ਕਰ ਲਓ ਜੀ। ਨਹੀਂ ਜੀ,
ਹਾਂ, ਗੱਡੀ ਦੇਖੋ ਜੀ ਇੱਕ ਵਾਰੀ। ਤੇ ਹੁਣ ਆ ਗੱਡੀ ਦਾ ਰੈਂਟ
ਇਹ ਗੱਡੀ ਦਾ ਰੈਂਟ ਆ ਜਾਂਦਾ ਜੀ ਸਟਾਰਟਿੰਗ 40,000 ਤੋਂ, 40,000।
40,000 ਤੋਂ।
ਹਾਂਜੀ,
ਤੇ ਹੁਣ ਨਾਲ ਦੀ ਗੱਡੀ ਦੀ ਗੱਲ ਕਰੀਏ, ਇਹ ਵੀ ਆ ਗਈ ਮਰਸੀਡੀਜ਼ ਦੀ,
ਇਹ ਲੇਟੈਸਟ ਸ਼ੇਪ ਈ ਕਲਾਸ ਆ ਗਈ ਜੀ, ਜੋ 2021 ਚ ਆਈ ਸੀ।
ਈ ਕਲਾਸ ਆ ਗਈ।
ਇਹ ਨਵੀਂ ਸ਼ੇਪ ਵਾਲੀ ਹੈ ਜੀ, ਲੇਟੈਸਟ ਸ਼ੇਪ ਜਿਹੜੀ ਆਈ ਹੈ।
ਓਕੇ,
ਇਹ ਸਿਰਫ ਆਪਣੇ ਕੋਲ ਹੈ ਜੀ, ਇਹ ਹੋਰ ਵੈਡਿੰਗ ਲਾਈਨ 'ਚ ਕਿਸੇ ਕੋਲ ਨਹੀਂ ਮਿਲੂਗੀ, ਕਿਸੇ ਕੋਲ ਵੀ ਨਹੀਂ ਹੈਗੀ।
ਹਾਂ, ਇਹ ਹੋਰ ਕਿਸੇ ਕੋਲ ਨਹੀਂ ਹੈ ਵੈਡਿੰਗ ਲਾਈਨ 'ਚ। ਬਈ ਦੇਖ ਲਓ ਗੱਡੀ, ਤੇ ਗੱਡੀਆਂ ਦੇ ਨੰਬਰ ਬੜੇ ਵੀ, ਕਿਉਂ ਗੱਡੀ VIP ਹੈ, ਗੱਡੀਆਂ ਦੇ ਨੰਬਰ VIP ਰੱਖਣੇ ਪੈਂਦੇ ਨਾ।
ਹਾਂਜੀ ਹਾਂਜੀ, ਇੰਨੀ ਮਹਿੰਗੀ ਗੱਡੀ ਹੈ ਜੀ, 50-60 ਹਜ਼ਾਰ ਦਾ ਨੰਬਰ ਲਵਾਉਣ ਤੋਂ ਬਿਨਾਂ ਗੱਡੀ 'ਚ ਜਾਨ ਜੀ ਨਹੀਂ ਆਉਂਦੀ ਜੀ।
ਹਾਂ, ਮਜ਼ਾ ਜਿਹਾ ਨਹੀਂ ਆਉਂਦਾ ਗੱਡੀ ਦਾ, ਕਿਉਂਕਿ ਗੱਡੀਆਂ ਜੱਚਦੀਆਂ ਨੰਬਰ ਨਾਲ ਸੋਹਣੀਆਂ।
ਹਾਂਜੀ, ਨੰਬਰ ਨਾਲ ਹੀ ਜੀ ਗੱਡੀ ਦਾ ਪਹਿਰਾਵਾ ਵੱਧਦਾ ਹੈ ਜੀ।
ਹਾਂ, ਠੀਕ ਆ ਬਈ, ਇਹ ਮਰਸੀਡੀਜ਼ ਬੈਂਜ ਵਾਲਿਆਂ ਦੀ ਹੈਗੀ ਹੈ ਬਈ, ਕਹਿੰਦੇ ਵੈਡਿੰਗ ਲਾਈਨ ਦੇ ਵਿੱਚ ਇਹਨਾਂ ਕੋਲ ਹੀ ਆ ਗੱਡੀ ਹੈਗੀ ਆ ਨਵੀਂ ਸ਼ੇਪ ਦੀ।
ਨਵੀਂ ਸ਼ੇਪ ਦੀ ਕਲਾਸ। ਹਾਂਜੀ,
ਤੇ ਇਹਦਾ ਵੀ ਆਪਾਂ ਚੈੱਕ ਕਰਾਈਏ ਇੰਟੀਰੀਅਰ।
ਇਹਦਾ ਵੀ ਬਰਾਬਰ ਹੀ ਹੈ ਜੀ Maybach ਦੇ ਨਾਲੋਂ, ਇਹਦਾ ਵੀ ਇੰਟੀਰੀਅਰ ਘੱਟ ਨਹੀਂ ਹੈਗਾ ਜੀ, ਇਹ ਵੀ ਬਹੁਤ ਸੋਹਣੀ ਹੈ।
ਹਾਂ, Maybach ਦੇ। ਇਹ ਗੱਡੀਆਂ ਦੇਖਣ ਨੂੰ ਸੋਹਣੀਆਂ ਲੱਗਦੀਆਂ ਨਾ।
ਹਾਂਜੀ, ਇਹਦਾ ਇੰਟੀਰੀਅਰ ਚੈੱਕ ਕਰੋ, ਵੁੱਡ ਵਰਕ ਸਾਰਾ ਕੁਝ, ਜਿੰਨੇ ਹੀ ਫੀਚਰ Maybach ਚ ਹੈ ਹੁਣ ਇਹ ਚ ਵੀ ਉਨੇ ਹੀ ਫੀਚਰ ਹੈ ਜੀ।
ਹਾਂ ਹਾਂ, ਓਕੇ, ਬਸ ਇੰਟੀਰੀਅਰ ਦੇ ਵਿੱਚ ਕਲਰ ਕੰਬੀਨੇਸ਼ਨ ਆ ਗਿਆ ਨਾ ਬਲੈਕ ਦਾ, ਬਲੈਕ ਕਰੀਮ ਦਾ।
ਕਲਰ ਕੰਬੀਨੇਸ਼ਨ। ਹਾਂਜੀ, ਇਹ ਨਵੀਂ ਸ਼ੇਪ ਆ ਗਈ ਜੀ, ਜਮਾਂ ਲੇਟੈਸਟ ਮਾਡਲ ਹੈ ਜੀ ਜਮਾਂ।
ਹੂੰ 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 ਓਕੇ, ਹਾਂ, ਹੂੰ
ਇਹ ਚ ਵੀ ਡਬਲ ਸਨਰੂਫ ਹੈ ਜੀ, ਇਲੈਕਟ੍ਰੋਨਿਕ ਐਡਜਸਟੇਬਲ ਸੀਟ, ਸਾਰਾ ਕੁਝ ਇਹਦੇ ਬਟਨਾਂ ਨਾਲ ਹੀ ਹੁੰਦਾ ਜੀ ਕੰਟਰੋਲ।
ਹੂੰ ਠੀਕ ਆ। ਤੇ ਇਹ ਗੱਡੀ ਆਪਾਂ ਕੱਲੀ ਵੈਡਿੰਗ ਲਈ ਦੇਈਦੀ ਆ?
ਹਾਂਜੀ, ਇਹ ਸਿਰਫ ਵੈਡਿੰਗ ਲਈ ਹੈ।
ਵੈਡਿੰਗ ਲਈ ਦੇਈਦੀ ਆ ਨਾ ਇਹ ਗੱਡੀਆਂ ਸਾਰੀਆਂ।
ਹਾਂਜੀ,
ਇੰਟੀਰੀਅਰ ਵਗੈਰਾ
ਇਹ ਬਹੁਤ ਖੁੱਲੀ ਗੱਡੀ ਹੈ ਜੀ।
ਖੁੱਲੀ ਗੱਡੀ ਆ, ਮਤਲਬ ਆਰਾਮ ਨਾਲ ਬੰਦਾ ਬਹਿ ਕੇ ਆਉਂਦਾ।
ਬਹੁਤ ਜ਼ਿਆਦਾ ਜੀ। ਹਾਂਜੀ ਹਾਂ, ਇਹ 'ਚ ਲੈਗ ਸਪੇਸ, ਹੈਡਰੂਮ ਸਾਰਾ ਕੁਝ ਬਹੁਤ ਜ਼ਿਆਦਾ ਹੈ ਜੀ।
ਜਿੱਦਾਂ ਹੁਣ ਮੰਨ ਲਓ, ਠੀਕ, ਮੰਨ ਲਓ ਮੈਨੂੰ g wagon ਆ, g wagon ਮੈਨੂੰ ਹੋਰ ਚਾਹੀਦੀਆਂ ਹੋਈਆਂ ਫਿਰ?
ਹਾਂਜੀ, ਜਿੰਨੀਆਂ ਮਰਜ਼ੀ ਲੈ ਲਓ ਜੀ, ਚਾਹੇ 5 ਲੈ ਲਓ, ਚਾਹੇ 10 ਜੀ ਵੈਗਨਾਂ ਆਪਾਂ ਹੋਰ ਅਵੇਲੇਬਲ ਕਰਾ ਦਿੰਦੇ ਹਾਂ।
ਹਾਂ, ਅਵੇਲੇਬਲ ਕਰਾ ਦਈਦੀਆਂ ਐਟ ਏ ਟਾਈਮ ਤੇ।
ਹਾਂਜੀ। ਹਾਂਜੀ।
ਠੀਕ ਆ। ਤੇ ਇਸ ਤੋਂ ਇਲਾਵਾ ਜਿੱਦਾਂ ਹੁਣ ਆਪਾਂ ਤੁਸੀਂ ਦੱਸ ਰਹੇ ਸੀਗੇ ਬਈ ਸੈਲਫ ਡਰਾਈਵ ਦਾ ਵੀ ਆਪਣਾ ਹੈਗਾ ਕੰਮ, ਉਹਦੇ 'ਚ ਆਪਾਂ ਕਿਹੜੀ ਕਿਹੜੀ ਗੱਡੀ ਦੀ ਦੀ?
ਹਾਂਜੀ, ਆਪਣਾ ਸੈਲਫ ਡਰਾਈਵ ਦਾ ਵੀ ਕੰਮ ਹੈ ਜੀ। ਜਿਵੇਂ ਉਹ ਸਿਰਫ ਆਪਾਂ ਜਿਵੇਂ NRI ਬੰਦਿਆਂ ਨੂੰ ਦਿੰਨੇ ਆ ਜਿਹੜੇ ਬਾਹਰੋਂ ਆਉਂਦੇ ਆ ਜੀ। ਬਾਕੀ ਆਪਾਂ ਉਹਦੇ ਵਿੱਚ ਗੱਡੀ ਦੇ ਦਿੰਨੇ ਆ, ਜਿਵੇਂ ਕਿ ਆਪਣੇ ਕੋਲ ਫੋਰਚੂਨਰ ਹੈਗੀਆਂ, ਨਵੀਂ ਸ਼ੇਪ ਪੁਰਾਣੀ ਸ਼ੇਪ ਦੋਨੇ।
ਓਕੇ।
ਫਿਰ ਐਂਡੈਵਰ ਹੈਗੀ ਆ ਜੀ ਨਵੀਂ ਸ਼ੇਪ ਦੀਆਂ, ਫਿਰ Thar, Scorpio, Scorpio N, range rover ਵੀ ਦਿੰਨੇ ਆ, Rubicon ਵੀ ਦਿੰਨੇ ਆ, ਹੋਰ ਵੀ ਬਹੁਤ ਗੱਡੀਆਂ ਦੇ ਦਿੰਨੇ ਆ।
ਠੀਕ ਆ। ਗੱਡੀਆਂ ਬਹੁਤੀਆਂ, ਗੱਡੀਆਂ ਮੁੱਕਦੀਆਂ ਨਹੀਂ ਨਾ।
ਹਾਂਜੀ। ਨਹੀਂ ਜੀ।
ਫੋਰਚੂਨਰ, ਇੰਡੈਵਰ, ਸਾਰੇ ਜਹਾਜ਼ ਹੈਗੇ ਆਪਣੇ ਕੋਲ ਖੜੇ ਨਾ।
ਹਾਂਜੀ,
ਆਹ ਗੱਡੀ ਤੇ ਇੱਕ ਵਾਰੀ ਬਈ ਨਿਗਾਹ ਮਾਰੋ ਬਈ, ਆਹ ਗੱਡੀ ਤਾਂ ਮੈਂ ਤੁਹਾਨੂੰ ਦੱਸ ਰਿਹਾ ਨਾ, ਵੈਡਿੰਗ ਲਾਈਨ ਦੇ ਵਿੱਚ ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਬਹੁਤ ਘੱਟ ਗੱਡੀ ਹੋਣੀ ਹੈ ਵੈਡਿੰਗ ਲਾਈਨ ਦੇ ਵਿੱਚ, ਹੈ ਨਾ, ਇੱਕ ਦੋ ਹੋਣੀ, ਇੱਕ ਦੋ ਬੰਦੇ ਆ।
ਇੱਕ ਦੋ ਹੀ ਗੱਡੀਆਂ ਜੀ ਇਹ ਸਿਰਫ। ਹਾਂਜੀ, ਇੱਕ ਦੋ ਹੀ ਗੱਡੀਆਂ ਸਿਰਫ। ਸਭ ਤੋਂ ਪਹਿਲਾਂ ਆਪਾਂ ਹੀ ਲਿਆਂਦੀ ਸੀ, ਜਿੱਦਣ ਨਵੀਂ ਆ ਗਈ ਸੀ ਉਹਦੇ ਪਹਿਲੇ ਹਫਤੇ 'ਚ ਹੀ ਆਪਾਂ ਲੈ ਆਂਦੀ ਸੀ।
ਓਕੇ, ਪਹਿਲੇ ਹਫਤੇ ਦੇ ਵਿੱਚ ਵੀ।
2021 ਦੇ ਵਿੱਚ ਆਪਾਂ ਲੈ ਆਂਦੀ।
ਤੇ ਹੁਣ ਆਪਾਂ ਦੱਸ ਦਈਏ ਇੱਕ ਵਾਰੀ Mobile number ਆਪਣਾ ਫਰਮ ਦਾ।
ਆਪਣਾ Mobile number ਹੈ ਜੀ 9878100081। ਦੂਜਾ ਨੰਬਰ 9856500005।
ਹਾਂ, ਤੇ ਤੁਸੀਂ ਦੱਸੋ ਜਿੱਦਾਂ ਹੁਣ ਬੁਕਿੰਗ ਕਰਾਣੀ ਹੋਵੇ, ਮੰਨ ਲਓ ਜਿੱਦਾਂ ਹੁਣ ਸਵੇਰੇ ਮਾਰਨਿੰਗ ਚਾਹੀਦੀ ਆ।
ਬੁਕਿੰਗ ਜੀ ਜਿੱਦਾਂ ਜਿੰਨੀ ਪਹਿਲਾਂ ਕਰਾਓਗੇ ਉਨਾ ਹੀ ਤੁਹਾਨੂੰ ਫਾਇਦਾ ਹੋਊਗਾ ਜੀ, ਕਿਉਂਕਿ ਗੱਡੀ ਬੁੱਕ ਹੁੰਦੀ ਹੈ ਜੀ।
ਹਾਂ, ਕਿਉਂਕਿ ਕਈ ਵਾਰੀ ਗੱਡੀਆਂ ਬੁੱਕ ਹੋਈਆਂ ਹੁੰਦੀਆਂ। ਠੀਕ ਆ। ਤੇ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ, ਤੇ ਅੱਜ ਦੀ ਵੀਡੀਓ ਦੇ ਵਿੱਚ ਸੀਗਾ ਵੈਡਿੰਗ ਗੱਡੀਆਂ ਦਾ ਸਟਾਕ। ਤੇ ਜਿਹੜਾ ਵੀਡੀਓ ਦੇਖ ਕੇ ਆਊ ਬਾਈ, ਡਿਸਕਾਊਂਟ ਕਰੋਗੇ?
ਪੱਕਾ ਜੀ, ਪੱਕਾ।
ਪੱਕਾ ਕਰੋਗੇ?
ਹਾਂਜੀ।
ਮਤਲਬ ਹੈਪੀ ਕਰ ਦੇਣਾ ਨਾ ਕਸਟਮਰ ਨੂੰ।
ਪੱਕਾ ਜੀ, ਪੱਕਾ ਜੀ।
ਠੀਕ ਆ ਜੀ। ਤੇ ਇਹ ਸੀਗੀ ਮਿੱਤਰੋ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਸਕਰੀਨ ਤੇ ਨੰਬਰ ਚੱਲ ਰਹੇ ਨੇ ਬਈ, ਵਿਆਹਾਂ ਦਾ ਸੀਜ਼ਨ ਹੈਗਾ ਆ, ਜਲਦੀ ਜਲਦੀ ਫੋਨ ਕਰੋ। ਆਪਣੀ g wagon ਵੀ ਖੜੀ ਆ, Rubicon ਵੀ ਖੜੀ ਆ, ਲੈ ਜਾਓ ਗੱਡੀਆਂ।